ਦੇਸ਼ ਦਾ ਅੰਨਦਾਤਾ ਜਿੱਥੇ ਦਿੱਲੀ ਦੇ ਵਿੱਚ ਵੱਡਾ ਸੰਘਰਸ਼ ਵਿੱਢਿਆ ਹੋਇਆ ਤੇ ਉੱਥੇ ਜਾ ਕੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹਨ, ਪਰ ਉਹਨਾਂ ਨੂੰ ਕਿਸਾਨਾਂ ਨੂੰ ਉੱਥੇ ਦਿੱਲੀ ਪਹੁੰਚਣ ਵਾਸਤੇ ਟਰਾਂਸਪੋਰਟ ਦੀ ਲੋੜ ਪੈਂਦੀ ਹੈ ਤੇ ਟਰਾਂਸਪੋਰਟ ਦੇ ਮਾਧਿਅਮ ਦੇ ਰਾਹੀਂ ਦਿੱਲੀ ਪਹੁੰਚਿਆ ਜਾਂਦਾ ਹੈ। ਤੇ ਅੱਜ ਅਸੀਂ ਅੰਮ੍ਰਿਤਸਰ ਦੇ ਛੇਹਰਟਾ ਬਾਜ਼ਾਰ ਦੇ ਵਿੱਚ ਖੜੇ ਹਾਂ, ਜਿੱਥੇ ਕਿ ਗੁਰੂ ਅਮਰਦਾਸ ਮੋਟਰ ਗਰਾਜ ਤੇ ਖੜੇ ਹਾਂ, ਜਿੱਥੇ ਕਿ ਕਿਸਾਨਾਂ ਨੂੰ ਦਿੱਲੀ ਪਹੁੰਚਣ ਵਾਸਤੇ ਉਹਨਾਂ ਦੇ ਜਾਣ ਵਾਲੀਆਂ ਜਿਹੜੀਆਂ ਗੱਡੀਆਂ ਨੇ, ਕਾਰਾਂ ਜਾਂ ਹੋਰ ਜਿਹੜਾ ਵੀ ਸਾਧਨ ਨੇ, ਉਹਨਾਂ ਦੀ ਉਸ ਦਾ ਫ੍ਰੀ ਚੈੱਕਅਪ ਕੀਤਾ ਜਾਵੇਗਾ ਤੇ ਇੱਥੋਂ ਫ੍ਰੀ ਫ੍ਰੀ ਚੈੱਕਅਪ ਕਰਕੇ ਤੇ ਉਹਨਾਂ ਦੀ ਜਿਹੜੀ ਫ੍ਰੀ ਸਰਵਿਸ ਕਰਕੇ ਦਿੱਤੀ ਜਾਵੇਗੀ। ਇਹ ਉਪਰਾਲਾ ਲੋਕ ਇਨਸਾਫ ਪਾਰਟੀ ਦੇ ਯੂਥ ਪ੍ਰਧਾਨ, ਜ਼ਿਲ੍ਹਾ ਯੂਥ ਪ੍ਰਧਾਨ ਸਰਬਜੀਤ ਸਿੰਘ ਹੈਰੀ ਵੱਲੋਂ ਕੀਤਾ ਗਿਆ, ਜੋ ਕਿ ਤੁਸੀਂ ਵੇਖ ਰਹੇ ਜੇ ਕਿ ਸਰਬਜੀਤ ਸਿੰਘ ਹੈਰੀ ਜੀ ਆਪ ਖੁਦ ਨਾਲ ਲੱਗ ਕੇ, ਵਰਕਰਾਂ ਦੇ ਨਾਲ ਲੱਗ ਕੇ ਤੇ ਇਹ ਗੱਡੀ ਦੀ ਜਿਹੜੀ ਸਰਵਿਸ ਆ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਇਹ ਗੱਡੀ ਜਿਹੜੀ ਹੈ ਕਿ ਇੱਥੋਂ ਅੰਮ੍ਰਿਤਸਰ ਤੋਂ ਦਿੱਲੀ ਕਿਸਾਨਾਂ ਦੇ ਸੰਘਰਸ਼ ਵਾਸਤੇ ਜਾਵੇਗੀ। ਗੱਲ ਕਰਦੇ ਹਾਂ ਇਹਨਾਂ ਨਾਲ। ਸਰਬਜੀਤ ਜੀ, ਅੱਜ ਇਹ ਜਿਹੜਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ, ਕੀ ਉਪਰਾਲਾ ਇਹ ਸਾਰਾ, ਕੀ ਇਹ ਮਕਸਦ ਸੀ ਤੇ ਕਿਸ ਤਰ੍ਹਾਂ ਇਹ ਸੋਚ ਬਣੀ ਤੁਹਾਡੀ?
ਸਾਰੇ ਹੀ ਸਰੋਤਿਆਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸਰਬਜੀਤ ਹੈਰੀ, ਜ਼ਿਲ੍ਹਾ ਯੂਥ ਪ੍ਰਧਾਨ ਅੰਮ੍ਰਿਤਸਰ, ਲੋਕ ਇਨਸਾਫ ਪਾਰਟੀ। ਪਰਸੋਂ ਰਾਤ ਅਸੀਂ ਦਿੱਲੀੋਂ ਆ ਰਹੇ ਸੀਗੇ ਤੇ ਸਾਡਾ ਇਹ ਰਸਤੇ 'ਚ ਇੱਕ ਟਾਇਰ ਪੈਂਚਰ ਹੋ ਗਿਆ ਖੰਨੇ ਦੇ ਲਾਗੇ, ਜਿੱਥੇ ਪੁਲ ਡਿੱਗਾ ਹੋਇਆ। ਸਰਕਾਰ ਦੀ ਨਾਕਾਮੀ ਸਾਨੂੰ ਉੱਥੋਂ ਦੇਖਦੇ, ਜਿਹੜਾ ਪੁਲ ਲੋਕਾਂ ਦੀ ਸਹੂਲਤ ਬਣਿਆ ਇਸ ਲਈ ਉਹ ਲੋਕਾਂ ਦਾ ਜਾਨ ਦੀ ਖੌਅ ਬਣਿਆ, ਜਿਹੜਾ ਖੰਨੇ ਵਾਲਾ ਪੁਲ ਡਿੱਗਾ। ਉੱਥੇ ਸਾਡਾ ਟਾਇਰ ਪੈਂਚਰ ਹੁੰਦਾ ਤੇ ਸਾਨੂੰ ਤਕਰੀਬਨ ਇੱਕ ਟਾਇਰ ਪੈਂਚਰ ਲਵਾਉਣ ਵਾਸਤੇ ਸਵੇਰੇ ਤਿੰਨ ਵਜੇ ਤਿੰਨ ਘੰਟੇ ਵੇਟ ਕਰਨੀ ਪੈਂਦੀ ਆ। ਇਸੇ ਲਈ ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ ਜਿਹੜੇ ਗੱਡੀ ਕੋਈ ਜਾਣੀ ਆ ਧਰਨੇ ਵਿੱਚ, ਉਸ ਦੀ ਫ੍ਰੀ ਚੈੱਕਅਪ ਅਤੇ ਉਸ ਦੀ ਫ੍ਰੀ ਸਰਵਿਸਿੰਗ ਦਾ ਜਿਹੜਾ ਉਪਰਾਲਾ ਕੀਤਾ। ਜਿਹੜਾ ਵੀ ਵੀਰ ਅੰਮ੍ਰਿਤਸਰ ਤੋਂ ਜਾਣਾ ਚਾਹੁੰਦਾ ਦਿੱਲੀ, ਉਹ ਸਾਡੇ ਕੋਲ ਆਪਣੀ ਗੱਡੀ ਜ਼ਰੂਰ ਚੈੱਕ ਕਰਾ ਕੇ ਜਾਵੇ ਅਤੇ ਉਸ ਦੀ ਜੇ ਸਰਵਿਸ ਹੋਣ ਵਾਲੀ ਹੈ ਤੇ ਅਸੀਂ ਉਹ ਬਿਨਾਂ ਲੇਬਰ ਤੋਂ ਦੀ ਜਿਹੜੀ ਸਰਵਿਸ ਕਰਕੇ ਦਿਆਂਗੇ।
ਜੀ, ਤੇ ਇੱਥੇ ਜਿਹੜਾ ਸਰਵਿਸ ਦੇ ਉੱਤੇ ਖਰਚਾ ਹੋਵੇਗਾ ਉਹ ਤੁਹਾਡੇ ਵੱਲੋਂ ਹੋਵੇਗਾ ਕਿ ਜਾਂ ਉਹ ਪਾਰਟੀ ਨੂੰ ਜਿਹਨੇ ਜਿਹੜਾ ਕੋਈ ਲੈ ਕੇ ਗੱਡੀ ਆਵੇਗਾ ਉਹਦਾ ਖਰਚਾ ਹੋਵੇਗਾ ਜੀ? ਇਹ
ਦੇਖੋ ਜੀ, ਅਸੀਂ ਮਜ਼ਦੂਰ ਬੰਦੇ ਆ, ਅਸੀਂ ਆਪਣੀ ਜਿਹੜੀ ਮਜ਼ਦੂਰੀ ਆ ਉਹ ਬਿਲਕੁਲ ਨਹੀਂ ਲਾਂਗੇ। ਉਹਦਾ ਕੋਈ ਵੀ ਨੁਕਸਾ ਫ੍ਰੀ ਆਫ ਕੋਸਟ ਜਿਹੜਾ ਆਪਾਂ ਉਹ ਕੱਢ ਕੇ ਦਿਆਂਗੇ। ਜਿਹੜਾ ਸਪੇਅਰ ਪਾਰਟ ਆ ਉਹ ਗਾਹਕ ਦੀ ਮਰਜ਼ੀ ਦਾ, ਉਹ ਕਿਹੋ ਜਿਹਾ ਪਾਉਣਾ ਚਾਹੁੰਦਾ, ਉਹ ਸਾਡੇ ਕੋਲ ਇੱਥੇ ਆਣ ਕੇ ਜਿਹੜਾ ਸਪੇਅਰ ਪਾਰਟ ਪਵਾਏਗਾ।
ਇਹ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੀ ਸਰਵਿਸ ਗੱਡੀ ਦੀ ਜਿਹੜੀ ਲੇਬਰ ਲਈ ਜਾਂਦੀ ਹੈ, ਕਿਉਂਕਿ ਮਜ਼ਦੂਰ ਆਦਮੀ ਤੇ ਆਪਣੀ ਲੇਬਰ ਹੀ ਲੈਂਦਾ ਤੇ ਜਿਹੜਾ ਉਹਦੇ ਤੇ ਖਰਚਾ ਆਉਣ ਵਾਲਾ ਹੁੰਦਾ ਉਹ ਤੁਹਾਡੇ ਵੱਲੋਂ ਉਹ ਮਾਲਕ ਨੂੰ ਹੀ ਕਰਨਾ ਪਵੇਗਾ, ਪਰ ਤੁਹਾਡੇ ਵੱਲੋਂ ਗੱਡੀ ਦੀ ਸਰਵਿਸ ਜਿਹੜੀ ਆ ਉਹ ਫ੍ਰੀ ਕੀਤੀ ਜਾਵੇਗੀ।
ਬਿਲਕੁਲ ਬਿਲਕੁਲ, ਜਿਹੜਾ ਵੀ ਜੋ ਵੀ ਉੱਤੇ ਲੇਬਰ ਦਾ ਖਰਚਾ ਹੁੰਦਾ ਉਹ ਸਾਡੇ ਵੱਲੋਂ ਬਿਲਕੁਲ ਫ੍ਰੀ ਕੀਤਾ ਜਾਊਗਾ, ਉਹ ਤੋਂ ਕੋਈ ਵੀ ਇਹੋ ਜਿਹਾ ਪੈਸਾ ਨਹੀਂ ਲਿਆ ਜਾਊਗਾ। ਜਿਹੜੀ ਦਿੱਲੀ ਗੱਡੀ ਜਾਣੀ, ਕਿਸਾਨ ਦੀ ਗੱਡੀ ਜਾਣੀ ਆ, ਮਜ਼ਦੂਰ ਦੀ ਗੱਡੀ ਜਾਣੀ ਆ, ਆਮ ਲੋਕਾਂ ਦੀ ਗੱਡੀ ਜਿਹੜੀ ਦਿੱਲੀ ਜਾਣੀ ਆ, ਉਹਦੇ ਉਹਦੀ ਰਿਪੇਅਰ ਦਾ ਸਾਡੇ ਕੋਲ ਕੋਈ ਪੈਸਾ ਨਹੀਂ ਅਸੀਂ ਉਹਦੇ ਕੋਲ ਲਵਾਂਗੇ। ਸਪੇਅਰ ਪਾਰਟ ਉਹਦਾ ਆਏਗਾ, ਜੋ ਵੀ ਆਪਣੀ ਗੱਡੀ 'ਚ ਪਾਉਣਾ ਚਾਹੁੰਦਾ ਅਸੀਂ ਉਹਦੀ ਗੱਡੀ 'ਚ ਪਾ ਕੇ ਦਿਆਂਗੇ, ਪਰ ਲੇਬਰ ਬਿਲਕੁਲ ਫ੍ਰੀ ਹੋਵੇਗੀ।
ਜੀ, ਤੇ ਇਹ ਤੇ ਹੋ ਗਿਆ, ਪਰ ਇੱਕ ਬੰਨੇ ਸਰਕਾਰ ਜਿਹੜੀ ਹੈ ਉਹ ਆਪਣਾ ਅੜੀਅਲ ਵਤੀਰਾ ਜਿਹੜਾ ਵਾ ਉਹ ਵਰਤ ਕੇ ਬੈਠੀ ਹੋਈ ਹੈ। ਅਜੇ ਤੱਕ ਉਹ ਕੋਈ ਕਿਸੇ ਕੋਈ ਉਹਦਾ ਹੱਲ ਨਹੀਂ ਕੱਢ ਰਹੀ ਕਿਸਾਨਾਂ ਦਾ, ਤੇ ਉਹ ਇਹ ਗੱਲ ਕੇ ਗੱਲ ਤੇ ਜ਼ੋਰ ਦਿੱਤਾ ਜਾ ਰਿਹਾ ਉਹਨਾਂ ਵੱਲੋਂ ਕਿ ਜਿਹੜਾ ਇਹਦਾ ਹੱਲ ਕੱਢਿਆ ਜਾ ਸਕਦਾ ਵਾ, ਜਿਹੜੇ ਇਹ ਕਾਨੂੰਨ ਪਾਸ ਕੀਤੇ ਗਏ ਆ ਉਹਨਾਂ ਨੂੰ ਰੱਦ ਨਹੀਂ ਕੀਤਾ ਜਾਵੇਗਾ।
ਦੇਖੋ, ਸਰਕਾਰ ਇਸ ਵੇਲੇ ਕਿਸਾਨਾਂ ਜਿਹੜਾ ਥਕਾਉਣ ਦੀ ਕੋਸ਼ਿਸ਼ ਕਰ ਰਹੀ ਆ, ਪਰ ਜਿਹੜੀ ਕਿਸਾਨਾਂ 'ਚ ਐਨਰਜੀ ਆ ਉਹ ਸਰਕਾਰਾਂ ਦੀ ਇਸ ਵੇਲੇ ਜਿਹੜੀ ਜਾਨ ਦਾ ਖੋਹ ਬਣਿਆ। ਸਰਕਾਰਾਂ ਨੂੰ ਕੁਛ ਉੱਗ ਸੁੱਗ ਨਹੀਂ ਮਿਲ ਰਹੀ। ਇੱਕ ਪਾਸਿਓਂ ਕਹਿੰਦੇ ਤੁਸੀਂ ਸਾਡੇ ਨਾਲ ਗੱਲਬਾਤ ਕਰੋ ਤੇ ਇੱਕ ਪਾਸਿਓਂ ਕਹਿੰਦੇ ਅਸੀਂ ਕਾਨੂੰਨ ਰੱਦ ਨਹੀਂ ਕਰਨੇ, ਅਸੀਂ ਸੋਧ ਕਰਨੀ ਆ। ਅਸੀਂ ਸੋਧ ਨਹੀਂ ਚਾਹੁੰਦੇ। ਜਿਹੜਾ ਸਮੁੱਚਾ ਕਿਸਾਨ ਭਾਈਚਾਰਾ ਉਹ ਕਹਿੰਦਾ ਵੀ ਇਹ ਕਾਨੂੰਨਾਂ ਨੂੰ ਰੱਦ ਕਰੋ, ਅਸੀਂ ਇਹ 'ਚ ਸੋਧ ਨਹੀਂ ਕਰਾਉਣਾ ਚਾਹੁੰਦੇ। ਉਹਨਾਂ ਨੇ ਸਾਫ਼ ਸਪਸ਼ਟ ਗੱਲਾਂ 'ਚ ਚਾਰ ਦਿਨ ਪਹਿਲਾਂ ਜਿਹੜੀ ਮੀਟਿੰਗ ਹੋਈ ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਸੀ ਸਾਨੂੰ ਯੈਸ ਜਾਂ ਨੋ ਦੱਸੋ, ਉਸ ਤੋਂ ਗੱਲ ਜਿਹੜੀ ਆਪਾਂ ਅੱਗੇ ਨਹੀਂ ਤੋਰਨਾ ਚਾਹੁੰਦੇ, ਸਾਨੂੰ ਇਹ ਰੱਦ ਕਾਨੂੰਨ ਚਾਹੀਦੇ ਆ, ਇਸ ਤੋਂ ਅੱਗੇ ਕੋਈ ਗੱਲ ਨਹੀਂ ਕਿਸਾਨਾਂ ਦੀ।
ਤੇ ਨਰਿੰਦਰ ਤੋਮਰ ਖੇਤੀ ਮੰਤਰੀ ਨੇ ਜਿਹੜੇ, ਉਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਇਹ ਕਾਨੂੰਨ ਜਿਹੜੇ ਨੇ ਰੱਦ ਨਹੀਂ ਕੀਤੇ ਜਾਣੇ, ਪਰ ਦੂਜੇ ਬੰਨੇ ਜਿਹੜੇ ਕਿਸਾਨ ਨੇ ਉਹ ਇਹ ਗੱਲ ਕਹਿ ਰਹੇ ਨੇ ਕਿ ਜੇਕਰ ਇਹ ਕੇਂਦਰ ਦੀ ਸਰਕਾਰ ਵੱਲੋਂ ਇਹ ਖੇਤੀ ਬਿੱਲ ਰੱਦ ਨਾ ਕੀਤੇ ਗਏ ਤੇ ਅਜੇ ਤਾਂ ਆਪਾਂ ਇਹ ਸਿਰਫ ਜਿਹੜਾ ਪ੍ਰੋਟੈਸਟ ਚੱਲ ਰਿਹਾ ਇਹ ਪੰਜਾਬ ਜਾਂ ਦਿੱਲੀ ਦੇ ਵਿੱਚ ਹੀ ਚੱਲ ਰਿਹਾ, ਪਰ ਇਸ ਤੋਂ ਬਾਅਦ ਜਿਹੜਾ ਇਹ ਪ੍ਰੋਟੈਸਟ ਕੀਤਾ ਜਾਵੇਗਾ ਇਹ ਪੂਰੇ ਭਾਰਤ ਦਾ ਜਿਹੜੇ ਰੇਲ ਟਰੈਕ ਨੇ ਉਹਨਾਂ ਨੂੰ ਬੰਦ ਕਰਕੇ ਕੀਤਾ ਜਾਵੇਗਾ। ਕੀ ਸਮਝਦੇ ਜੇ ਕਿ ਇਹ ਬਿਲਕੁਲ ਇਹ ਸਹੀ ਰਾਹ ਹੋਏਗਾ ਉਹਨਾਂ ਦਾ?
ਦੇਖੋ ਜੀ, ਇਸ ਵੇਲੇ ਹਿੰਦੁਸਤਾਨ ਦਾ ਅੰਨਦਾਤਾ ਸੜਕਾਂ ਤੇ ਬੈਠਾ ਤੇ ਕਈ ਮੰਤਰੀ ਇਹ ਵੀ ਕਹਿੰਦੇ ਆ ਵੀ ਇਹ ਕਿਸਾਨੀ ਜਿਹੜੀ ਆ ਉਹ ਇਸ ਕਿੱਤੇ ਨਾਲ ਨਹੀਂ ਜੁੜੀ, ਵੀ ਇਹਦੇ ਨਾਲ ਦੇਸ਼ 'ਚ ਕ੍ਰਾਂਤੀ ਨਹੀਂ ਆ ਸਕਦੀ, ਪਰ ਸਭ ਤੋਂ ਪਹਿਲਾਂ ਕ੍ਰਾਂਤੀ ਹੀ ਸਾਡੀ ਕਿਸਾਨਾਂ ਨੇ ਲਿਆਂਦੀ ਸੀ। ਅੱਜ ਜਿਹੜੇ ਹਾਲਾਤ ਪੈਦਾ ਹੋ ਗਏ, ਜੇ ਅਸੀਂ ਦਿੱਲੀ ਬੈਠੇ ਆ, ਇਹ ਸਰਕਾਰ ਮਤ ਸੋਚੇ ਵੀ ਅਸੀਂ ਕੱਲੀ ਦਿੱਲੀ, ਪੰਜਾਬ ਤੇ ਹਰਿਆਣੇ ਦਾ ਕਿਸਾਨ ਜਿਹੜਾ ਉੱਥੇ ਬੈਠਾ ਹੈ। ਇਸ ਵੇਲੇ ਅਠਾਈ ਸੂਬਿਆਂ ਦੇ ਕਿਸਾਨ ਜਿਹੜੇ ਆ ਜਿਨ੍ਹਾਂ ਨੂੰ ਕੈਦ ਕੀਤਾ ਗਿਆ ਹਰ ਇੱਕ ਬਾਰਡਰ ਦੇ ਉੱਤੇ, ਕਿਸਾਨਾਂ ਨੂੰ ਜਿਹੜਾ ਉਹਨਾਂ ਦੇ ਰਾਜਾਂ ਦੇ ਵਿੱਚ, ਕੇਰਲਾ ਵਾਲਿਆਂ ਨੂੰ ਕੇਰਲਾ ਦੇ ਵਿੱਚ ਉਹਨਾਂ ਨੇ ਬੰਦਕ ਬਣਾ ਕੇ ਰੱਖਿਆ, ਮਹਾਰਾਸ਼ਟਰ ਵਾਲਿਆਂ ਨੂੰ ਮਹਾਰਾਸ਼ਟਰ 'ਚ। ਇਸ ਲਈ ਜਿਹੜੀ ਜਿਹੜੀ ਸਰਕਾਰ ਆ ਉਹ ਬੁਖਲਾਈ ਪਈ ਆ। ਸਰਕਾਰ ਨੂੰ ਕੱਖ ਨਹੀਂ ਪਤਾ ਲੱਗ ਰਿਹਾ ਵੀ ਆਪਾਂ ਕਿਹੜੇ ਪਾਸੇ ਜਾਣਾ ਤੇ ਕੀ ਅਸੀਂ ਫੈਸਲੇ ਲੈਣੇ ਆ। ਸਰਕਾਰ ਸਿਰਫ ਆਪਣੀ ਅੜੀਅਲ ਰਵੱਈਏ ਤੇ ਕੁਛ ਆਪਣੀ ਇੱਜ਼ਤ ਬਚਾਉਣ ਵਾਸਤੇ ਜਿਹੜਾ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੀ ਆ।
ਜੀ, ਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਇੱਥੇ ਪੁੱਛਣੀ ਚਾਹਾਂਗਾ ਕਿ ਕੈਬਨਿਟ ਮੰਤਰੀ ਰਾਓ ਦਾਨਵੇ ਨੇ ਇਹ ਗੱਲ ਕਹੀ ਆ ਕਿ ਇਸ ਇਸ ਸੰਘਰਸ਼ ਦੇ ਪਿੱਛੇ ਚੀਨ ਤੇ ਪਾਕਿਸਤਾਨ ਦਾ ਹੱਥ ਆ, ਉਹਦੇ ਬਾਰੇ ਕਿੰਨੀ ਕੁ ਸੱਚਾਈ ਤੁਹਾਨੂੰ ਲੱਗਦੀ ਹੈ ਇਹਦੇ ਵਿੱਚ? ਕਿਉਂਕਿ ਕਿਸਾਨ ਤੇ ਆਪਣੇ ਹੱਕਾਂ ਦੀ ਰਾਖੀ ਵਾਸਤੇ ਆਪਣਾ ਜਿਹੜਾ ਵਾ ਉਹ ਸੰਘਰਸ਼ ਕਰ ਰਿਹਾ, ਪਰ ਇਹ ਇਸ ਨੂੰ ਚੀਨ ਤੇ ਪਾਕਿਸਤਾਨ ਦੇ ਨਾਲ ਜੋੜ ਰਹੇ ਨੇ, ਕੀ ਇਹ ਸਰਕਾਰ ਦੀ ਕੋਈ ਮਨਸ਼ਾ ਕੀ ਹੈ ਇਹਦੇ ਪਿੱਛੇ?
ਦੇਖੋ ਜੀ, ਸਰਕਾਰ ਤੇ ਹਾਸੋਹੀਣੀਆਂ ਗੱਲਾਂ ਕਰ ਰਹੀ ਆ। ਸਰਕਾਰ ਜਿਹੜੀ ਆ ਪਹਿਲਾਂ ਇਹ ਕਹਿੰਦੀ ਹੈ ਨੈਕਸਲਾਈਟ ਮੂਵਮੈਂਟ ਆ, ਉਸ ਤੋਂ ਬਾਅਦ ਇਹ ਦਾਣਾ ਚੱਲਿਆ, ਉਸ ਤੋਂ ਬਾਅਦ ਉਹਨਾਂ ਨੇ ਕਹਿ ਦਿੱਤਾ ਇਹ ਖਾਲਿਸਤਾਨੀ ਮੂਵਮੈਂਟ ਆ। ਹੁਣ ਉਹਨਾਂ ਦਾ ਪੈਰ ਨਹੀਂ ਕਿਤੇ ਲੱਗ ਰਿਹਾ, ਹੁਣ ਇਹ ਪਾਕਿਸਤਾਨ ਤੋਂ ਫੰਡਿੰਗ ਹੋ ਰਹੀ ਆ ਤੇ ਚੀਨ ਤੋਂ ਫੰਡਿੰਗ ਹੋ ਰਹੀ ਆ। ਸਾਡੇ ਜੇ ਪੰਜਾਬ ਨੂੰ ਚੀਨ ਤੋਂ ਪਾਕਿਸਤਾਨ ਤੋਂ ਫੰਡਿੰਗ ਹੋ ਰਹੀ ਹੈ ਤੇ ਹਰਿਆਣੇ ਨੂੰ ਕਿੱਥੋਂ ਹੋ ਰਹੀ ਆ?
ਮਹਾਰਾਸ਼ਟਰ ਨੂੰ ਕਿੱਥੋਂ ਹੋ ਰਹੀ ਆ? ਮਤਲਬ ਸਾਰੇ ਸੂਬੇ ਇਸ ਵੇਲੇ ਇੱਕ ਮੰਚ ਤੇ ਖੜੇ ਆ, ਪਰ ਸਰਕਾਰ ਜਿਹੜੀ ਆ ਲੋਕਾਂ ਨੂੰ ਵਰਗਲਾਉਣਾ ਚਾਹੁੰਦੀ ਆ। ਪਰ ਇਸ ਵੇਲੇ ਜਿਹੜਾ ਸਾਡੇ ਲੋਕ ਨੇ ਬੜੇ ਸਿਆਣੇ ਨੇ, ਉਹਨਾਂ ਨੂੰ ਪਤਾ ਇਸ ਵੇਲੇ ਜਿਹੜਾ ਵਾਰ ਉਹ ਅੰਨਦਾਤੇ ਦੇ ਉੱਤੇ ਆ। ਸਰਕਾਰ ਕੋਲ ਹੋਰ ਕੋਈ ਪੈਂਤੜਾ ਨਹੀਂ, ਇਹਨਾਂ ਨੂੰ ਜਿਹੜਾ ਵਾ ਉਹ ਇਹੀ ਪੈਂਤੜੇ ਲੱਭ ਰਿਹਾ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਬਦਨਾਮ ਕੀਤਾ ਜਾਵੇ। ਪਰ ਹਿੰਦੁਸਤਾਨ ਦੇ ਲੋਕ, ਹਿੰਦੁਸਤਾਨ ਦੇ ਸੁਹਿਰਦ ਲੋਕ ਇਸ ਵੇਲੇ ਇਸ ਕ੍ਰਾਂਤੀ 'ਚ ਪੂਰਨ ਤੌਰ ਤੇ ਜਿਹੜੇ ਸ਼ਾਮਲ ਆ। ਤੁਸੀਂ ਉਹਦਾ ਨਤੀਜਾ ਪਰਸੋਂ ਦੇਖ ਹੀ ਲਿਆਣਾ, ਜਿਹੜੀ ਕਾਲ ਬੰਦ ਦੀ ਦਿੱਤੀ ਸੀ ਉਸ ਵਿੱਚ ਚਿੜੀ ਚੂੰ ਨਹੀਂ ਕੀਤੀ, ਪੂਰਾ ਹਿੰਦੁਸਤਾਨ ਇੱਕ ਵਾਰੀ ਚੱਕਾ ਜਾਮ ਹੋ ਗਿਆ। ਤੇ ਉਹੀ ਹਾਲਾਤ ਜਿਹੜੇ ਆ ਇਸ ਵੇਲੇ ਸਾਡੇ ਸਾਹਮਣੇ ਆ ਰਹੇ ਆ। ਹਰ ਲੋਕ ਜਿਹੜਾ ਵਾ, ਹਰ ਜਿੰਨਾ ਹਿੱਸਾ ਕੋਈ ਪਾ ਸਕਦਾ ਉਹ ਆਪਣਾ ਇਸ ਕ੍ਰਾਂਤੀ ਵਿੱਚ, ਇਸ ਧਰਨੇ ਵਿੱਚ, ਇਸ ਭੁੱਖ ਦੀ ਲੜਾਈ ਦੇ ਵਿੱਚ, ਰੋਟੀ ਦੀ ਲੜਾਈ ਦੇ ਵਿੱਚ ਆਪਣਾ ਹਿੱਸਾ ਪਾ ਰਿਹਾ। ਇਹ ਸਰਕਾਰ ਦੇ ਮੂੰਹ ਤੇ ਬੜੀ ਕਰਾਰੀ ਚਪੇੜ ਆ।
ਤੇ ਕੜਾਕੇ ਦੀ ਠੰਡ ਦੇ ਵਿੱਚ ਜਿਹੜੇ ਕਿਸਾਨ ਨੇ ਉੱਥੇ ਦਿੱਲੀ ਦੇ ਵਿੱਚ ਬੈਠੇ ਨੇ, ਨਾ ਉਹਨਾਂ ਦੇ ਕੋਲ ਕੋਈ ਛੱਤ ਆ, ਉਹ ਬਿਨਾਂ ਛੱਤ ਦੇ ਉੱਥੇ ਜਿਹੜੇ ਨੇ ਕਿਸਾਨ ਬੈਠੇ ਨੇ ਤੇ ਮਗਰ ਜਿਹੜੀਆਂ ਬੀਬੀਆਂ ਨੇ ਉਹ ਖੇਤਾਂ ਦੇ ਵਿੱਚ ਜਾ ਕੇ ਕੰਮ ਕਰ ਰਹੀਆਂ। ਇਹ ਕਿੰਨੀ ਕੁ ਵੱਡੀ ਗੱਲ ਹੈ, ਕਿਉਂਕਿ ਪੰਜਾਬ ਦੀਆਂ ਜਿਹੜੀਆਂ ਔਰਤਾਂ ਨੇ ਉਹਨਾਂ ਨੇ ਇੱਥੋਂ ਤੱਕ ਐਲਾਨ ਕਰ ਦਿੱਤਾ ਹੈ ਕਿ ਜਿਹੜੇ ਸਾਡੇ ਸਿਰ ਦੇ ਸਾਈਂ ਨੇ ਜਾਂ ਭਰਾ ਨੇ ਉਹ ਦਿੱਲੀ ਦੇ ਵਿੱਚ ਸੰਘਰਸ਼ ਲੜਨ, ਉਹਨਾਂ ਨੂੰ ਕੋਈ ਲੋੜ ਨਹੀਂ ਘਰ ਮੁੜਨ ਦੀ ਜਿੰਨੀ ਦੇਰ ਤੱਕ ਇਸ ਜੰਗ ਦੀ ਜਿੱਤ ਨਹੀਂ ਹੁੰਦੀ।
ਇਹ ਦੇਖੋ ਜੀ, ਸਾਡਾ ਇਤਿਹਾਸ ਹੀ ਬੜਾ ਗੌਰਵਮਈ ਆ। ਸਾਡੇ ਗੁਰੂ, ਸਾਡੇ ਪਿਤਾ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਆਪਣੇ ਹੱਥੀਂ ਜਿਹੜੇ ਆਪਣੇ ਲਾਲ ਤਿਆਰ ਕਰਕੇ ਜੰਗ ਨੂੰ ਤੋਰੇ ਸੀ। ਇਸ ਵੇਲੇ ਸਾਡੀਆਂ ਮਾਵਾਂ ਸਾਨੂੰ ਤਿਆਰ ਕਰਕੇ ਸਾਨੂੰ ਜੰਗ ਨੂੰ ਤੋਰ ਰਹੀਆਂ, ਸਾਨੂੰ ਉਸ ਬਾਰਡਰ ਤੇ ਭੇਜ ਰਹੀਆਂ। ਤੇ ਨਾਲ ਸਾਡੀਆਂ ਮਾਵਾਂ ਇਹ ਵੀ ਕਹਿੰਦੀਆਂ, ਸਾਡੀਆਂ ਮਾਵਾਂ ਉੱਥੇ ਇੱਥੇ ਅੱਸੀ ਅੱਸੀ ਸਾਲ, ਨੱਬੇ ਨੱਬੇ ਸਾਲ ਦੀਆਂ ਮਾਵਾਂ ਉੱਥੇ ਕੁੰਡਲੀ ਬਾਰਡਰ ਤੇ, ਟਿੱਕਰੀ ਬਾਰਡਰ ਤੇ, ਜਿਹੜੇ ਪੰਜਾਬ ਦੇ ਦਿੱਲੀ ਦੇ ਪੰਜ ਬਾਰਡਰ ਘੇਰੇ, ਉੱਥੇ ਮਾਵਾਂ ਸਾਡੀਆਂ ਬੈਠੀਆਂ। ਉਹ ਇਹ ਗੱਲ ਕਹਿੰਦੀਆਂ ਵੀ ਪਹਿਲੀ ਗੋਲੀ ਅਸੀਂ ਆਪਣੀ ਛਾਤੀ 'ਚ ਖਾਵਾਂਗੇ ਤੇ ਫਿਰ ਕਿਸਾਨਾਂ ਤੱਕ ਇਹ ਗੱਲ ਪਹੁੰਚੂਗੀ, ਫਿਰ ਇਹ ਮਜ਼ਦੂਰਾਂ ਤੱਕ ਗੱਲ ਪਹੁੰਚੂਗੀ। ਇਹ ਬੜੀ ਵੱਡੀ ਗੱਲ ਹੈ। ਠੰਡ 'ਚ ਸੌਣਾ ਕੋਈ ਵੱਡੀ ਗੱਲ ਨਹੀਂ। ਸਾਡੇ ਗੁਰੂ ਤੇ ਉਸ ਕਿਲੇ 'ਚ ਰਹੇ ਜਿੱਥੇ ਰਾਸ਼ਨ ਦੀ ਕੋਈ ਜਗ੍ਹਾ ਨਹੀਂ, ਜਿੱਥੇ ਦਸ ਲੱਖ ਫੌਜ ਨਾਲ ਲੜੇ ਤੇ ਫਿਰ ਕੁਛ ਨਹੀਂ। ਵੱਡੀ ਗੱਲ ਇਹ ਆ ਵੀ ਜਿਹੜੇ ਮੈਂ ਉੱਥੇ ਖੁਦ ਰਹਿ ਕੇ ਆਇਆ, ਮੈਂ ਲਗਾਤਾਰ ਉਸ ਧਰਨੇ ਨਾਲ ਜੁੜਿਆ ਆ, ਮੈਂ ਉੱਥੇ ਦੇਖ ਰਿਹਾ ਵੀ ਹਰ ਕੋਈ ਇੱਕ ਦੂਜੇ ਦਾ ਖਿਆਲ ਰੱਖ ਰਿਹਾ, ਕਿਸੇ ਨੂੰ ਕੋਈ ਦਿੱਕਤ ਨਹੀਂ ਆ ਰਹੀ। ਠੰਡ ਦੀ ਉਹ ਪਰਵਾਹ ਹੀ ਨਹੀਂ ਕਰਦੇ, ਉਹ ਤੇ ਆਪਣੀਆਂ ਜਾਨਾਂ ਦੀ ਪਰਵਾਹ ਨਹੀਂ ਕਰਦੇ। ਤੁਸੀਂ ਦੇਖ ਰਹੇ ਹੋ ਵੀ ਲਗਾਤਾਰ ਉੱਥੇ ਜਿਹੜੀਆਂ ਸ਼ਹੀਦੀਆਂ ਹੋ ਰਹੀਆਂ, ਸਾਡੇ ਲੋਕ ਜਿਹੜੇ ਹਾਰਟ ਅਟੈਕ ਨਾਲ ਮਰ ਰਹੇ ਆ, ਸਾਡੇ ਲੋਕ ਐਕਸੀਡੈਂਟਾਂ ਨਾਲ ਮਰ ਰਹੇ ਆ, ਜਿਹੜੇ ਉੱਥੇ ਸੇਵਾ ਕਰ ਰਹੇ ਆ। ਪਰ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕ ਰਹੀ। ਪਰ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਆ ਵੀ ਇਹ ਉਹ ਯੋਧੇ ਨੇ, ਹਿੰਦੁਸਤਾਨ ਦੇ ਯੋਧੇ, ਅਸੀਂ ਇਕੱਲੇ ਪੰਜਾਬ ਦੇ ਨਹੀਂ ਕਹਿੰਦੇ, ਉਹ ਹਿੰਦੁਸਤਾਨ ਦੇ ਯੋਧੇ ਨੇ ਜਿਨੇ ਕਦੀ ਈਨ ਨਹੀਂ ਮੰਗਣੀ, ਜਿਸ ਨੇ ਮੁਗਲਾਂ ਦੀ ਇੱਟ ਨਾਲ ਇੱਟ ਵਜਾ ਦਿੱਤੀ। ਅੱਜ ਉਹ ਯੋਧੇ ਜਿਹੜੇ ਆ ਉਸ ਮੈਦਾਨ 'ਚ ਲੜ ਰਹੇ, ਉਹਨਾਂ ਨੂੰ ਠੰਡ ਗਰਮੀ ਨਾਲ ਕੋਈ ਫਰਕ ਨਹੀਂ ਪੈਂਦਾ।
ਤੇ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਜਿਹੜੀ ਲੜਾਈ ਆ, ਇਹ ਜਿਹੜਾ ਜਿਹੜੇ ਜ਼ੁਲਮ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ, ਪੂਰੇ ਸਬਰ ਦੇ ਨਾਲ, ਪੂਰੀ ਸ਼ਾਂਤੀ ਦੇ ਨਾਲ ਉਹਨਾਂ ਦਾ ਜਵਾਬ ਦਿੱਤਾ ਜਾਊਗਾ। ਕੋਈ ਇੱਥੇ ਕੋਈ ਮਾੜੀ ਘਟਨਾ ਨੂੰ ਅੰਜਾਮ ਨਹੀਂ ਦਿੱਤਾ ਜਾਊਗਾ। ਇਹ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਸਭ ਤੋਂ ਵੱਡੀ ਕਾਮਯਾਬੀ ਇਹ ਹੈ ਵੀ ਜਿਹੜਾ ਸਾਡਾ ਕਿਸਾਨ ਉੱਥੇ ਬੜੇ ਸਬਰ ਸੰਤੋਖ ਨਾਲ ਬੈਠਾ। ਇਸ ਲਈ ਜਿਹੜਾ ਸਾਡਾ ਕਿਸਾਨ ਆ ਉੱਥੇ ਆਪਣੀ ਹਲੀਮੀ ਦਾ ਪ੍ਰਤੀਕ ਦੇ ਰਿਹਾ। ਜਿੱਥੇ ਇੱਕ ਪਾਸੇ ਕੁੰਡਲੀ ਬਾਰਡਰ ਦੇ ਲੋਕ ਆ, ਉਹਨਾਂ ਦੀ ਆਪਾਂ ਜੇ ਗੱਲ ਕਰੀਏ, ਉਹ ਲੋਕ ਹੀ ਬੜੇ ਖੁਸ਼ ਨੇ। ਜਿੱਥੇ ਕਿਸਾਨ ਆਪ ਖਾ ਰਿਹਾ, ਸਭ ਤੋਂ ਪਹਿਲਾਂ ਉਹ ਕੁੰਡਲੀ ਬਾਰਡਰ ਦੇ ਲੋਕਾਂ ਨੂੰ ਉਹਨਾਂ ਦੀਆਂ ਜ਼ਰੂਰਤ ਜ਼ਰੂਰਤ ਦੀਆਂ ਡੇਲੀ ਨੀਡ ਜਿਹੜੀਆਂ ਹੁੰਦੀਆਂ ਜ਼ਰੂਰਤਾਂ ਉਹਨਾਂ ਨੂੰ ਪ੍ਰੋਵਾਈਡ ਕਰ ਰਿਹਾ। ਇਹ ਬੜੀ ਵੱਡੀ ਜਿੱਤ ਹੈ ਸਾਡੀ, ਕਿਸਾਨਾਂ ਦੀ ਜਿੱਤ ਹੈ। ਇਸੇ ਜਿੱਤ ਕਰਕੇ, ਇਸੇ ਖਾਮੋਸ਼ੀ ਕਰਕੇ, ਇਸੇ ਹਲੀਮੀ ਕਰਕੇ ਸਰਕਾਰ ਦੇ ਜਿਹੜੇ ਆ ਇਸ ਵੇਲੇ ਸਦਨ ਦੇ ਵਿੱਚ ਪੈਰ ਨਹੀਂ ਲੱਗ ਰਹੇ। ਸਰਕਾਰ ਜਿਹੜੀ ਬੁਖਲਾਈ ਪਈ ਆ। ਇਸ ਵੇਲੇ ਸਰਕਾਰ ਨੂੰ ਜਿਹੜਾ ਚਾਹੀਦਾ ਸੀ ਵੀ ਕਿਸਾਨਾਂ ਨਾਲ ਬਹਿ ਕੇ ਜਿਹੜਾ ਇਹ ਕਾਨੂੰਨ ਰੱਦ ਕਰਦੀ, ਪਰ ਇੱਕ ਪਾਸੇ ਸਾਨੂੰ ਕਹਿੰਦੇ ਅਸੀਂ ਗੱਲ ਕਰਾਂਗੇ, ਦੂਜੇ ਪਾਸੇ ਕਹਿੰਦੇ ਅਸੀਂ ਕਾਨੂੰਨ ਨਹੀਂ ਰੱਦ ਕਰਨੇ। ਕਿਸਾਨਾਂ ਨੇ ਦੋ ਟੁੱਕ ਕਿਹਾ ਵੀ ਅਸੀਂ ਜਿਹੜੇ ਕਾਨੂੰਨ ਰੱਦ ਕਰਾਉਣੇ ਆ, ਤੇ ਲੋਕ ਜਿਹੜੇ ਆਪ ਮੁਹਾਰੇ ਹੋ ਕੇ ਸ਼ਾਂਤਮਈ ਉੱਥੇ ਬੈਠੇ ਆ, ਕੋਈ ਹੁੱਲੜਬਾਜ਼ੀ ਨਹੀਂ ਹੋ ਰਹੀ। ਦਿੱਲੀ ਦੀ ਇੱਕ ਲੜਕੀ ਦਾ ਕਹਿਣਾ ਆ ਕਿ ਮੈਂ ਆਪਣੇ ਜੌਬ ਤੋਂ ਘਰ ਜਾ ਰਹੀ ਹਾਂ ਤੇ ਹਜ਼ਾਰਾਂ ਮੁੰਡਿਆਂ ਦਾ ਇਕੱਠ, ਮੈਂ ਡਰੀ ਵੀ ਇੱਥੇ ਤੇ ਦਸ ਮੁੰਡੇ ਇਕੱਠੇ ਹੋ ਜਾਣ ਤੇ ਸਾਨੂੰ ਜਾਨ ਦਾ ਖੌਅ ਪੈ ਜਾਂਦਾ। ਅੱਜ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਖੜੇ ਆ ਮੁੰਡੇ, ਪਰ ਉਹ ਕਹਿੰਦੀ ਵੀ ਉਹ ਭਰਾਵਾਂ ਨੇ ਇਹ ਗੱਲ ਕਹਿ ਕੇ ਵੀ ਭੈਣ ਲੰਘ ਰਹੀ ਹੈ, ਪਹਿਲਾਂ ਲੰਘ ਲੈਣ ਦਿਓ ਤੇ ਫਿਰ ਅਸੀਂ ਜਿਹੜਾ ਇਕੱਠੇ ਹੋਵਾਂਗੇ। ਉਹਨਾਂ ਨੇ ਨੀਵੀਂ ਪਾ ਕੇ ਉਸ ਭੈਣ ਨੂੰ ਉੱਥੋਂ ਲੰਘਾਇਆ ਤੇ ਨਾਲ ਉਹਦੀ ਸਹੇਲੀ ਪੁੱਛਦੀ ਆ ਵੀ ਦਿੱਲੀ ਦੇ ਹਾਲਾਤ ਕਿਹੋ ਜਿਹੇ ਆ, ਜਦੋਂ ਆਪਣੇ ਕਮਰੇ 'ਚ ਜਾਂਦੀ ਆ। ਉਹ ਕਹਿੰਦੀ ਵੀ ਜਦੋਂ ਤੱਕ ਇੱਥੇ ਦਿੱਲੀ ਦੇ ਵਿੱਚ ਪੰਜਾਬੀ ਲੋਕ ਹੈਗੇ ਨੇ, ਉਦੋਂ ਤੱਕ ਸਾਡਾ ਬਲਾਤਕਾਰ ਜਾਂ ਕਤਲ ਨਹੀਂ ਹੋ ਸਕਦਾ। ਦਿੱਲੀ ਦਾ ਮਾਹੌਲ ਬਿਲਕੁਲ ਠੀਕ ਆ। ਉੱਥੋਂ ਦੇ ਲੋਕ ਖੁਦ ਕਹਿ ਰਹੇ ਨੇ, ਸਾਨੂੰ ਕਹਿਣ ਦੀ ਜ਼ਰੂਰਤ ਨਹੀਂ। ਇਸ ਲਈ ਸ਼ਾਂਤਮਈ ਢੰਗ ਨਾਲ ਲੜਾਈ ਕੋਈ ਵੀ ਜਿਹੜੀ ਸ਼ਾਂਤਮਈ ਢੰਗ ਨਾਲ ਜਿੱਤੀ ਜਾਂਦੀ ਹੈ। ਬਾਕੀ ਜੇ ਲੋੜ ਪਈ ਤੇ ਇਹ ਹੱਥ ਜਿਹੜੇ ਮਜ਼ਦੂਰਾਂ ਦੇ ਹੱਥ ਆ, ਕਿਸਾਨਾਂ ਦੇ ਹੱਥ ਆ, ਜੇ ਅਸੀਂ ਲੋਹਾ ਸਿੱਧਾ ਕਰਨਾ ਜਾਣਦੇ ਆ ਤਾਂ ਮੋਦੀ ਕਿਹੜੀ ਸ਼ੈ ਆ? ਅਸੀਂ ਆਪਣੇ ਵਿਚਾਰਾਂ ਨਾਲ ਅਤੇ ਇਹਨਾਂ ਹੱਥਾਂ ਨਾਲ ਜਿਹੜਾ ਮੋਦੀ ਵੀ ਸਿੱਧਾ ਕਰ ਦਾਂਗੇ। ਉਹਦਾ ਜਿਹੜਾ ਗੋਡੇ ਥੱਲੇ ਧੌਣ ਦੇ ਕੇ ਉਹਨੂੰ ਲੰਮੇ ਪਾਇਆ, ਉਹਨੂੰ ਪਤਾ ਲੱਗ ਜੂਗਾ ਵੀ ਉਹਨੇ ਕੀ ਕਰਨਾ, ਕਾਨੂੰਨ ਕਿਸ ਤਰ੍ਹਾਂ ਰੱਦ ਕਰਨੇ। ਸਾਨੂੰ ਕਰਵਾਉਣੇ ਹੁੰਦੇ, ਅਸੀਂ ਕਰਵਾਵਾਂਗੇ।
ਜੀ। ਤੇ ਇਹਨਾਂ ਦੇ ਨਾਲ ਇੱਕ ਹੋਰ ਮੇਰੇ ਵੀਰ ਖੜੇ ਨੇ, ਗੱਲ ਕਰਦੇ ਆ ਇਹਨਾਂ ਨਾਲ। ਹਾਂਜੀ ਸਰ, ਕਿਉਂਕਿ ਇਹੀ ਤੁਹਾਡਾ ਰੋਜੀ ਰੋਟੀ ਦਾ ਜਰੀਆ ਹੈ ਤੇ ਅੱਜ ਤੁਸੀਂ ਇਹ ਐਲਾਨ ਕਰ ਦਿੱਤਾ, ਤੁਹਾਡੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਹੈ ਕਿ ਇੱਥੇ ਜਿਹੜਾ ਵੀ ਆਏਗਾ ਉਹ ਫ੍ਰੀ ਸਰਵਿਸ ਕਰਾਂਗੇ, ਕਿਉਂਕਿ ਜੇ ਤੁਸੀਂ ਸਰਵਿਸ ਲੈਂਦੇ ਜੇ ਤੇ ਤੁਹਾਡਾ ਰੋਜੀ ਰੋਟੀ ਦਾ ਜਿਹੜਾ ਮਸਲਾ ਵਾ ਉਹ ਚੱਲਦਾ ਆ, ਪਰ ਇਹ ਫ੍ਰੀ ਕਰਕੇ ਕਿਸ ਤਰ੍ਹਾਂ ਗੁਜ਼ਾਰਾ ਹੋਊਗਾ ਜੀ?
ਕੋਈ ਕੋਈ ਚੱਕਰ ਨਹੀਂ ਜੀ, ਜਿਹੜਾ ਫ੍ਰੀ ਕਰਾਂਗੇ, ਕਿਉਂਕਿ ਜੇ ਕਿਸਾਨ ਰਹਿਣਗੇ ਤੇ ਬਾਅਦ ਚ ਵੀ ਇਹ ਕੰਮ ਚੱਲਦੇ ਰਹਿਣਗੇ, ਤੇ ਜੇ ਹੁਣ ਹੀ ਨਹੀਂ ਅਸੀਂ ਇਸ ਪਾਸੇ ਲੱਗੇ, ਸੇਵਾ ਵਾਲੇ ਪਾਸੇ ਆਏ, ਤੇ ਫਿਰ ਕੀ ਕਰਾਂਗੇ? ਇੱਕ ਸੁਨੇਹਾ ਆਇਆ ਏ ਉਹਨੂੰ ਮੋਦੀ ਨੂੰ ਵੀ ਸੁਧਰ ਜਾ, ਨਹੀਂ ਤੇ ਇਹਨਾਂ ਕਿਸਾਨਾਂ ਤੇ ਚੁੱਕ ਹੀ ਦੇਣਾ।
ਤੇ ਇਹ ਜਿਹੜੀ ਸੇਵਾ ਵਾ ਤੁਹਾਡੇ ਵੱਲੋਂ ਕਿੰਨਾ ਚਿਰ ਮੁਹੱਈਆ ਕਰਵਾਈ ਜਾਏਗੀ ਜੀ?
ਜਿੰਨੀ ਦੇਰ ਤੱਕ ਚੱਲੂਗਾ ਜਿੰਨੀ ਦੇਰ ਤੱਕ ਚੱਲਦਾ ਰਹੂ ਉਨੀ ਦੇਰ ਤੱਕ।
ਜੀ, ਇਹ ਸਨ ਸਰਬਜੀਤ ਸਿੰਘ ਜੀ ਹੈਰੀ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਨੇ ਇਹ ਗੱਲ ਆਖੀ ਕਿ ਜਿੰਨੀ ਦੇਰ ਤੱਕ ਕਿਸਾਨ ਸੰਘਰਸ਼ ਕਰਦੇ ਰਹਿਣਗੇ ਉਨੀ ਦੇਰ ਤੱਕ ਅੰਮ੍ਰਿਤਸਰ ਤੋਂ ਜਾਣ ਵਾਲੀਆਂ ਜਿਹੜੀਆਂ ਗੱਡੀਆਂ ਨੇ ਉਹਨਾਂ ਦੀ ਫ੍ਰੀ ਸਰਵਿਸ ਕਰਕੇ ਉਹਨਾਂ ਨੂੰ ਦਿੱਲੀ ਲਈ ਰਵਾਨਾ ਕੀਤਾ ਜਾਵੇਗਾ।